ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਵਿਚਾਲੇ ਤਲਖੀ ਭਰਿਆ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਭਾਰਤ ਦੇ ਵੱਲੋਂ ਕਈ ਪਾਬੰਦੀਆਂ ਲਗਾ ਕੇ ਪਾਕਿਸਤਾਨ ਨੂੰ ਕਰਾਰਾ ਜਵਾਬ ਵੀ ਦਿੱਤਾ ਗਿਆ। ਇਸ ਦੇ ਬਾਵਜੂਦ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਪਿਛਲੇ ਸਮੇਂ ਦੀ ਤਰ੍ਹਾਂ ਹੁਣ ਵੀ ਡਰੋਨਾਂ ਰਾਹੀਂ ਭਾਰਤ ਖੇਤਰ ਦੇ ਵਿੱਚ ਹੈਰੋਇਨ ਤੋਂ ਇਲਾਵਾ ਵੱਡਾ ਅਸਲਾ ਭੇਜਿਆ ਜਾ ਰਿਹਾ ਹੈ। ਤਾਜ਼ਾ ਮਾਮਲੇ ਅਨੁਸਾਰ ਜ਼ਿਲ੍ਹਾ ਅੰਮ੍ਰਿਤਸਰ ਦੀ ਸਰਹੱਦੀ ਤਹਿਸੀਲ ਅਜਨਾਲਾ ਤੋਂ ਸਾਹਮਣੇ ਆਇਆ, ਜਿੱਥੇ ਕਿ ਅਜਨਾਲਾ ਅਧੀਨ ਆਉਂਦੀ ਭਾਰਤੀ ਪਾਕਿਸਤਾਨ ਕੌਮਾਂਤਰੀ ਸਰਹੱਦ ਨੇੜੇ ਪਿੰਡ ਚੱਕ ਬਾਲਾ ਦੇ ਇੱਕ ਕਿਸਾਨ ਦੇ ਖੇਤਾਂ ਦੇ ਵਿੱਚੋਂ ਬੀਐਸਐਫ ਅਤੇ ਪੁਲਿਸ ਦੀ ਸਾਂਝੀ ਕਾਰਵਾਈ ਦੇ ਦੌਰਾਨ ਵੱਡੀ ਮਾਤਰਾ ਦੇ ਵਿੱਚ ਅਸਲਾ ਤੇ ਆਰਡੀਐਕਸ ਬਰਾਮਦ ਹੋਇਆ। ਪੱਤਰਕਾਰਾਂ ਦੇ ਨਾਲ ਜਾਣਕਾਰੀ ਸਾਂਝੀ ਕਰਦਿਆਂ ਥਾਣਾ ਅਜਨਾਲਾ ਦੇ ਐਸਐਚਓ ਇੰਸਪੈਕਟਰ ਮੁਖਤਿਆਰ ਸਿੰਘ ਤੇ ਬੀਐਸਐਫ ਅਧਿਕਾਰੀ ਸ਼ਾਮ ਬਾਬੂ ਸਾਗਰ ਨੇ ਇਸ ਬਾਬਤ ਜਾਣਕਾਰੀ ਸਾਂਝੀ ਕੀਤੀ ਹੈ।
ਇਹ ਦੇਖੋ, ਬਾਰਡਰ ਦੇ ਨਾਲ ਲੱਗਦਾ ਪਿੰਡ ਆ ਚੱਕਬਾਲਾ, ਉਹਦੀ ਖੇਤਾਂ 'ਚ, ਜ਼ਮੀਨ 'ਚ, ਕਿਸਾਨ ਦੇ ਖੇਤਾਂ 'ਚ ਖੜ੍ਹੇ ਆ। ਤੇ ਸਾਡਾ ਹੁਣ ਇਹਨਾਂ ਦਿਨਾਂ 'ਚ ਜਿਵੇਂ ਕਣਕ ਦੀਆਂ ਵਾਢੀਆਂ, ਬੀਐਸਐਫ ਦੇ ਨਾਲ ਪਲੱਸ ਸਾਡਾ ਸਾਂਝਾ ਆਪਰੇਸ਼ਨ ਚੱਲਦਾ ਰਹਿੰਦਾ ਜੀ। ਤੇ ਅੱਜ ਵੀ ਅ, ਅਸੀਂ ਬੀਐਸਐਫ ਜਵਾਨ ਤੇ ਪਲੱਸ ਸਾਡੀ ਪੁਲਿਸ ਅਸੀਂ ਸਰਚ ਕਰ ਰਹੇ ਤੇ ਸਾਨੂੰ ਦੋ ਪੈਕਟ ਥਰੂ ਡਰੋਨ ਆਏ ਜਿਹੜੇ ਖੇਤਾਂ 'ਚੋਂ ਮਿਲੇ ਆ, ਜਿਨ੍ਹਾਂ ਨੂੰ ਅਲੱਗ-ਅਲੱਗ ਖੋਲ੍ਹ ਕੇ ਦੇਖਿਆ ਗਿਆ ਤਾਂ ਕਾਫੀ ਪੱਧਰ ਤੇ ਇਹਦੇ ਵਿੱਚੋਂ ਅ, ਬਰਾਮਦਗੀ ਹੋਈ ਹੈ, ਜਿਨ੍ਹਾਂ ਦੇ ਵਿੱਚ ਚਾਰ ਪਿਸਟਲ ਨੇ ਨੌਂ ਐਮ ਐਮ ਦੇ ਤੇ ਪੰਜ ਗ੍ਰਨੇਡ ਨੇ ਤੇ ਛੇ ਮੈਗਜ਼ੀਨ, ਦੋ ਰਿਮੋਟ ਤੇ ਰੌਂਦ ਨੇ, ਦੋ ਸੌ ਵੀਹ ਰੌਂਦ ਨੇ ਨੌਂ ਐਮ ਐਮ ਦੇ ਜੀ, ਡੈਟਾਨੇਟਰ, ਬੈਟਰੀਆਂ, ਚਾਰਜਰ ਤੇ ਇਸ ਤੋਂ ਇਲਾਵਾ ਇਹਦੇ ਵਿੱਚ ਦੋ ਵੱਡੇ ਪੈਕਟ ਸੀਗੇ ਅ, ਜਿਹਦੇ ਕਰੀਬ ਸਾਢੇ ਕੁ ਚਾਰ ਕਿਲੋ ਅ, ਬਣਦਾ ਆਰ ਡੀ ਐਕਸ ਐਕਸਪਲੋਸਿਵ। ਉਹ ਅਲੱਗ-ਅਲੱਗ ਪਾਰਟ ਜਿਹੜੇ ਅਸੀਂ ਕਬਜ਼ੇ ਦੇ ਵਿੱਚ ਲੈ ਲਏ ਆ ਜੀ ਤੇ ਸਾਡੀ ਕਾਰਵਾਈ ਚੱਲ ਰਹੀ ਹੈ। ਹਾਲੇ ਵੀ ਸਰਚ ਸਾਡੀ ਬੀਐਸਐਫ ਪੁਲਿਸ ਕਰ ਰਹੀ ਹੈ, ਸ਼ਾਇਦ ਹੋਰ ਵੀ ਕੋਈ ਰਿਕਵਰੀ ਹੋਈ, ਅਸੀਂ ਕਾਨੂੰਨ ਮੁਤਾਬਕ ਜੋ ਬਣਦਾ ਇਹਦੀ ਐਫ ਆਈ ਆਰ ਦਰਜ ਕਰ।
ਇਹ ਕਿਹੜਾ ਪਿੰਡ ਹੈਗਾ ਤੇ ਕੀ ਲੋਕੇਸ਼ਨ ਕੀ?
ਇਹ ਚੱਕ ਚੱਕ ਬਾਲਾ ਪਿੰਡ ਆ ਜੀ, ਚੱਕ ਬਾਲਾ ਬਾਰਡਰ ਦੇ ਨਜ਼ਦੀਕ ਹੈ।
ਹੂੰ ਹੂੰ ਕਿਸ ਤਰ੍ਹਾਂ ਪਤਾ ਲੱਗਿਆ?
ਇਹ ਤਾਂ ਸਰਚ ਚੱਲ ਰਹੀ, ਸਰਚ ਦੇ ਦੌਰਾਨ ਖੇਤਾਂ ਦੇ ਵਿੱਚ ਸਾਡੇ ਚੱਲਦੀ ਸਰਚ ਦੌਰਾਨ ਇਹ ਜਿਹੜੇ ਪੈਕਟ ਮਿਲੇ ਆ ਜੀ ਤੇ ਉਹ ਅਸੀਂ ਕਬ ਤੋੜੇ ਪੈਕਿੰਗ ਸੀਗੀ, ਪੀਲੇ ਕਲਰ ਦੇ ਵਿੱਚ ਪੈਕਿੰਗ ਸੀ ਤੇ ਉਹ ਜਦੋਂ ਖੋਲ੍ਹ ਕੇ ਦੇਖਿਆ ਤਾਂ ਇਹ ਕਾਫੀ ਵੱਡੀ ਅ, ਮਾਤਰਾ 'ਚ ਐਕਸਪਲੋਸਿਵ, ਆਰ ਡੀ ਐਕਸ, ਵੈਪਨ ਤੇ ਗ੍ਰਨੇਡ, ਅਲੱਗ-ਅਲੱਗ ਅਸੈਸਰੀਆਂ ਜਿਹੜੀਆਂ ਜੁਆਇੰਟ ਕਰਨ ਵਾਲੀਆਂ, ਉਹ ਮਿਲੀਆਂ ਸਾਨੂੰ ਜੀ।
ਹੂੰ ਪੈਕਟ ਮਤਲਬ ਤੋੜਿਆਂ ਵਿੱਚ ਸੀ ਬੰਦੇ? ਅੱਛਾ।
शाहपुर के पीछे ये खेत कट रहा था, वहाँ से दो पैकेट मिले थे। इसमें चार पिस्टल, मैगजीन, पांच ग्रेनेड हैं, दो आईडी का पूरा सामान है और अमनीशन राउंड वगैरह है।
हम्म
ये बहुत बड़ी बारूद की खेप मानी जा सकती है। इसका पूरा जो श्रेय है बीएसएफ की जो अच्छी ड्यूटी कर रहे हैं और हमारा बेहतर तालमेल पुलिस के साथ है। जैसे ही हमें पता लगता है वैसे ही हम जॉइंटली पूरे इलाके को देख के और ये कार्रवाई पकड़ने की कोशिश कर रहे हैं। यही कार्रवाई लगातार जारी रहेगी और किसी भी इलाके में कोई भी सामान मिलता है उसको हम पकड़ लेंगे। किसी तरह से हम किसी गलत आदमी के हाथों में नहीं जाने देंगे।
सर जी, जो आर डी एक्स मिला है, अगर जो खुदा न खास्ता दुश्मनों के हाथ लग जाता तो क्या होता?
इससे बहुत बड़ा नुकसान हो सकता था कि पाँच किलो आईडी बहुत हज़ारों लोगों को मार सकता था।
अब क्या क्या मिला सर इसमें?
दो आईडी का सेट है, पाँच चार पिस्टल है, छः और दस मैगजीन है, पाँच ग्रेनेड है और रिमोट है और अमनीशन वगैरह।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ
ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਵਿਚਾਲੇ ਤਲਖੀ ਭਰਿਆ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਭਾਰਤ ਦੇ ਵੱਲੋਂ ਕਈ ਪਾਬੰਦੀਆਂ ਲਗਾ ਕੇ ਪਾਕਿਸਤਾਨ ਨੂੰ ਕਰਾਰਾ ਜਵਾਬ ਵੀ ਦਿੱਤਾ ਗਿਆ। ਇਸ ਦੇ ਬਾਵਜੂਦ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਪਿਛਲੇ ਸਮੇਂ ਦੀ ਤਰ੍ਹਾਂ ਹੁਣ ਵੀ ਡਰੋਨਾਂ ਰਾਹੀਂ ਭਾਰਤ ਖੇਤਰ ਦੇ ਵਿੱਚ ਹੈਰੋਇਨ ਤੋਂ ਇਲਾਵਾ ਵੱਡਾ ਅਸਲਾ ਭੇਜਿਆ ਜਾ ਰਿਹਾ ਹੈ। ਤਾਜ਼ਾ ਮਾਮਲੇ ਅਨੁਸਾਰ ਜ਼ਿਲ੍ਹਾ ਅੰਮ੍ਰਿਤਸਰ ਦੀ ਸਰਹੱਦੀ ਤਹਿਸੀਲ ਅਜਨਾਲਾ ਤੋਂ ਸਾਹਮਣੇ ਆਇਆ, ਜਿੱਥੇ ਕਿ ਅਜਨਾਲਾ ਅਧੀਨ ਆਉਂਦੀ ਭਾਰਤੀ ਪਾਕਿਸਤਾਨ ਕੌਮਾਂਤਰੀ ਸਰਹੱਦ ਨੇੜੇ ਪਿੰਡ ਚੱਕ ਬਾਲਾ ਦੇ ਇੱਕ ਕਿਸਾਨ ਦੇ ਖੇਤਾਂ ਦੇ ਵਿੱਚੋਂ ਬੀਐਸਐਫ ਅਤੇ ਪੁਲਿਸ ਦੀ ਸਾਂਝੀ ਕਾਰਵਾਈ ਦੇ ਦੌਰਾਨ ਵੱਡੀ ਮਾਤਰਾ ਦੇ ਵਿੱਚ ਅਸਲਾ ਤੇ ਆਰਡੀਐਕਸ ਬਰਾਮਦ ਹੋਇਆ। ਪੱਤਰਕਾਰਾਂ ਦੇ ਨਾਲ ਜਾਣਕਾਰੀ ਸਾਂਝੀ ਕਰਦਿਆਂ ਥਾਣਾ ਅਜਨਾਲਾ ਦੇ ਐਸਐਚਓ ਇੰਸਪੈਕਟਰ ਮੁਖਤਿਆਰ ਸਿੰਘ ਤੇ ਬੀਐਸਐਫ ਅਧਿਕਾਰੀ ਸ਼ਾਮ ਬਾਬੂ ਸਾਗਰ ਨੇ ਇਸ ਬਾਬਤ ਜਾਣਕਾਰੀ ਸਾਂਝੀ ਕੀਤੀ ਹੈ।
ਇਹ ਦੇਖੋ, ਬਾਰਡਰ ਦੇ ਨਾਲ ਲੱਗਦਾ ਪਿੰਡ ਆ ਚੱਕਬਾਲਾ, ਉਹਦੀ ਖੇਤਾਂ 'ਚ ਜ਼ਮੀਨ 'ਚ, ਕਿਸਾਨ ਦੇ ਖੇਤਾਂ 'ਚ ਖੜ੍ਹੇ ਆ ਤੇ ਸਾਡਾ ਹੁਣ ਇਹਨਾਂ ਦਿਨਾਂ ਜਿਵੇਂ ਕਣਕ ਦੀਆਂ ਵਾਢੀਆਂ, ਬੀਐਸਐਫ ਦੇ ਨਾਲ ਪਲੱਸ ਸਾਡਾ ਸਾਂਝਾ ਆਪਰੇਸ਼ਨ ਚੱਲਦਾ ਰਹਿੰਦਾ ਜੀ।
ਹੂੰ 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 ਹੂੰ
ਤੇ ਅੱਜ ਵੀ ਅਸੀਂ ਬੀਐਸਐਫ ਜਵਾਨ ਤੇ ਪਲੱਸ ਸਾਡੀ ਪੁਲਿਸ ਅਸੀਂ ਸਰਚ ਕਰ ਰਹੇ ਤੇ ਸਾਨੂੰ ਦੋ ਪੈਕਟ ਥਰੂ ਡਰੋਨ ਆਏ ਜਿਹੜੇ ਖੇਤਾਂ 'ਚੋਂ ਮਿਲੇ ਆ, ਜਿਨ੍ਹਾਂ ਨੂੰ ਅਲੱਗ-ਅਲੱਗ ਖੋਲ੍ਹ ਕੇ ਦੇਖਿਆ ਗਿਆ ਤਾਂ ਕਾਫੀ ਪੱਧਰ ਤੇ ਇਹਦੇ ਵਿੱਚੋਂ ਬਰਾਮਦਗੀ ਹੋਈ ਹੈ, ਜਿਨ੍ਹਾਂ ਦੇ ਵਿੱਚ ਚਾਰ ਪਿਸਟਲ ਨੇ ਨੌਂ ਐਮ ਐਮ ਦੇ ਤੇ ਪੰਜ ਗ੍ਰਨੇਡ ਨੇ ਤੇ ਛੇ ਮੈਗਜ਼ੀਨ, ਦੋ ਰਿਮੋਟ ਤੇ ਰੌਂਦ ਨੇ, ਦੋ ਸੌ ਵੀਹ ਰੌਂਦ ਨੇ ਨੌਂ ਐਮ ਐਮ ਦੇ ਜੀ, ਡੈਟਾਨੇਟਰ, ਬੈਟਰੀਆਂ, ਚਾਰਜਰ ਤੇ ਇਸ ਤੋਂ ਇਲਾਵਾ ਇਹਦੇ ਵਿੱਚ ਦੋ ਵੱਡੇ ਪੈਕਟ ਸੀਗੇ ਜਿਹਦੇ ਕਰੀਬ ਸਾਢੇ ਚਾਰ ਕਿਲੋ ਬਣਦਾ ਆਰ ਡੀ ਐਕਸ ਐਕਸਪਲੋਸਿਵ।
ਹੂੰ ਹੂੰ
ਉਹ ਅਲੱਗ-ਅਲੱਗ ਪਾਰਟ ਜਿਹੜੇ ਅਸੀਂ ਕਬਜ਼ੇ ਦੇ ਵਿੱਚ ਲੈ ਲਏ ਆ ਜੀ ਤੇ ਸਾਡੀ ਕਾਰਵਾਈ ਚੱਲ ਰਹੀ ਹੈ।
ਹੂੰ
ਹਾਲੇ ਵੀ ਸਰਚ ਸਾਡੀ ਬੀਐਸਐਫ ਪੁਲਿਸ ਕਰ ਰਹੀ ਹੈ, ਸ਼ਾਇਦ ਹੋਰ ਵੀ ਕੋਈ ਰਿਕਵਰੀ ਹੋਈ, ਅਸੀਂ ਕਾਨੂੰਨ ਮੁਤਾਬਕ ਜੋ ਬਣਦਾ ਇਹਦੀ ਐਫ ਆਈ ਆਰ ਦਰਜ ਕਰ।
ਹੂੰ ਹੂੰ ਇਹ ਕਿਹੜਾ ਪਿੰਡ ਹੈਗਾ ਤੇ ਕਿਹਦੀ ਲੋਕੇਸ਼ਨ ਕੀ?
ਇਹ ਚੱਕ ਚੱਕ ਬਾਲਾ ਪਿੰਡ ਆ ਜੀ, ਚੱਕ ਬਾਲਾ ਬਾਰਡਰ ਦੇ ਨਜ਼ਦੀਕ ਹੈ।
ਹੂੰ ਹੂੰ ਕਿਸ ਤਰ੍ਹਾਂ ਪਤਾ ਲੱਗਿਆ?
ਇਹ ਤਾਂ ਸਰਚ ਚੱਲ ਰਹੀ, ਸਰਚ ਦੇ ਦੌਰਾਨ ਖੇਤਾਂ ਦੇ ਵਿੱਚ ਸਾਡੇ ਚੱਲਦੀ ਸਰਚ ਦੌਰਾਨ ਇਹ ਜਿਹੜੇ ਪੈਕਟ ਮਿਲੇ ਆ ਜੀ ਤੇ ਉਹ ਅਸੀਂ ਕਬ ਤੋੜੇ ਪੈਕਿੰਗ ਸੀਗੀ, ਪੀਲੇ ਕਲਰ ਦੇ ਵਿੱਚ ਪੈਕਿੰਗ ਸੀ ਤੇ ਉਹ ਜਦੋਂ ਖੋਲ੍ਹ ਕੇ ਦੇਖਿਆ ਤਾਂ ਇਹ ਕਾਫੀ ਵੱਡੀ ਮਾਤਰਾ 'ਚ ਐਕਸਪਲੋਸਿਵ, ਆਰ ਡੀ ਐਕਸ, ਵੈਪਨ ਤੇ ਗ੍ਰਨੇਡ, ਅਲੱਗ-ਅਲੱਗ ਅਸੈਸਰੀਆਂ ਜਿਹੜੀਆਂ ਜੁਆਇੰਟ ਕਰਨ ਵਾਲੀਆਂ ਉਹ ਮਿਲੀਆਂ ਸਾਨੂੰ ਜੀ।
ਹੂੰ ਹੂੰ ਪੈਕਟ ਮਤਲਬ ਤੋੜਿਆਂ ਵਿੱਚ ਸੀ ਬੰਦੇ? ਅੱਛਾ।
शाहपुर के पीछे ये खेत कट रहा था, वहाँ से दो पैकेट मिले थे, इसमें चार पिस्टल, मैगजीन, पांच ग्रेनेड हैं, दो आईडी का पूरा सामान है और अमनीशन राउंड वगैरह है।
ਹੂੰ ਹੂੰ
ये बहुत बड़ी बारूद की खेप मानी जा सकती है। इसका पूरा जो श्रेय है बीएसएफ की जो अच्छी ड्यूटी कर रहे हैं और हमारा बेहतर तालमेल पुलिस के साथ है। जैसे ही हमें पता लगता है वैसे ही हम जॉइंटली पूरे इलाके को देख के और ये कार्रवाई पकड़ने की कोशिश कर रहे हैं।
हम्म।
यही कार्रवाई लगातार जारी रहेगी और किसी भी इलाके में कोई भी सामान मिलता है उसको हम पकड़ लेंगे। किसी तरह से हम किसी गलत आदमी के हाथों में नहीं जाने देंगे।
सर जी, जो आर डी एक्स मिला है, अगर जो खुदा न खास्ता दुश्मनों के हाथ लग जाता तो क्या होता?
इससे बहुत बड़ा नुकसान हो सकता था कि पाँच किलो आईडी बहुत हज़ारों लोगों को मार सकता था।
अब क्या क्या मिला सर इसमें?
दो आईडी का सेट है, पाँच चार पिस्टल है, छः और दस मैगजीन है, पाँच ग्रेनेड है और रिमोट है और अमनीशन वगैरह।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ।
ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਵਿਚਾਲੇ ਤਲਖੀ ਭਰਿਆ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਭਾਰਤ ਦੇ ਵੱਲੋਂ ਕਈ ਪਾਬੰਦੀਆਂ ਲਗਾ ਕੇ ਪਾਕਿਸਤਾਨ ਨੂੰ ਕਰਾਰਾ ਜਵਾਬ ਵੀ ਦਿੱਤਾ ਗਿਆ। ਇਸ ਦੇ ਬਾਵਜੂਦ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਪਿਛਲੇ ਸਮੇਂ ਦੀ ਤਰ੍ਹਾਂ ਹੁਣ ਵੀ ਡਰੋਨਾਂ ਰਾਹੀਂ ਭਾਰਤ ਖੇਤਰ ਦੇ ਵਿੱਚ ਹੈਰੋਇਨ ਤੋਂ ਇਲਾਵਾ ਵੱਡਾ ਅਸਲਾ ਭੇਜਿਆ ਜਾ ਰਿਹਾ ਹੈ। ਤਾਜ਼ਾ ਮਾਮਲੇ ਅਨੁਸਾਰ ਜ਼ਿਲ੍ਹਾ ਅੰਮ੍ਰਿਤਸਰ ਦੀ ਸਰਹੱਦੀ ਤਹਿਸੀਲ ਅਜਨਾਲਾ ਤੋਂ ਸਾਹਮਣੇ ਆਇਆ, ਜਿੱਥੇ ਕਿ ਅਜਨਾਲਾ ਅਧੀਨ ਆਉਂਦੀ ਭਾਰਤੀ ਪਾਕਿਸਤਾਨ ਕੌਮਾਂਤਰੀ ਸਰਹੱਦ ਨੇੜੇ ਪਿੰਡ ਚੱਕ ਬਾਲਾ ਦੇ ਇੱਕ ਕਿਸਾਨ ਦੇ ਖੇਤਾਂ ਦੇ ਵਿੱਚੋਂ ਬੀਐਸਐਫ ਅਤੇ ਪੁਲਿਸ ਦੀ ਸਾਂਝੀ ਕਾਰਵਾਈ ਦੇ ਦੌਰਾਨ ਵੱਡੀ ਮਾਤਰਾ ਦੇ ਵਿੱਚ ਅਸਲਾ ਤੇ ਆਰਡੀਐਕਸ ਬਰਾਮਦ ਹੋਇਆ। ਪੱਤਰਕਾਰਾਂ ਦੇ ਨਾਲ ਜਾਣਕਾਰੀ ਸਾਂਝੀ ਕਰਦਿਆਂ ਥਾਣਾ ਅਜਨਾਲਾ ਦੇ ਐਸਐਚਓ ਇੰਸਪੈਕਟਰ ਮੁਖਤਿਆਰ ਸਿੰਘ ਤੇ ਬੀਐਸਐਫ ਅਧਿਕਾਰੀ ਸ਼ਾਮ ਬਾਬੂ ਸਾਗਰ ਨੇ ਇਸ ਬਾਬਤ ਜਾਣਕਾਰੀ ਸਾਂਝੀ ਕੀਤੀ ਹੈ।
ਇਹ ਦੇਖੋ, ਬਾਰਡਰ ਦੇ ਨਾਲ ਲੱਗਦਾ ਪਿੰਡ ਆ ਚੱਕਬਾਲਾ, ਉਹਦੀ ਖੇਤਾਂ 'ਚ ਜ਼ਮੀਨ 'ਚ, ਕਿਸਾਨ ਦੇ ਖੇਤਾਂ 'ਚ ਖੜ੍ਹੇ ਆ ਤੇ ਸਾਡਾ ਹੁਣ ਇਹਨਾਂ ਦਿਨਾਂ ਜਿਵੇਂ ਕਣਕ ਦੀਆਂ ਵਾਢੀਆਂ, ਬੀਐਸਐਫ ਦੇ ਨਾਲ ਪਲੱਸ ਸਾਡਾ ਸਾਂਝਾ ਆਪਰੇਸ਼ਨ ਚੱਲਦਾ ਰਹਿੰਦਾ ਜੀ।
ਹੂੰ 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 ਹੂੰ
ਤੇ ਅੱਜ ਵੀ ਅਸੀਂ ਬੀਐਸਐਫ ਜਵਾਨ ਤੇ ਪਲੱਸ ਸਾਡੀ ਪੁਲਿਸ ਅਸੀਂ ਸਰਚ ਕਰ ਰਹੇ ਤੇ ਸਾਨੂੰ ਦੋ ਪੈਕਟ ਥਰੂ ਡਰੋਨ ਆਏ ਜਿਹੜੇ ਖੇਤਾਂ 'ਚੋਂ ਮਿਲੇ ਆ, ਜਿਨ੍ਹਾਂ ਨੂੰ ਅਲੱਗ-ਅਲੱਗ ਖੋਲ੍ਹ ਕੇ ਦੇਖਿਆ ਗਿਆ ਤਾਂ ਕਾਫੀ ਪੱਧਰ ਤੇ ਇਹਦੇ ਵਿੱਚੋਂ ਬਰਾਮਦਗੀ ਹੋਈ ਹੈ, ਜਿਨ੍ਹਾਂ ਦੇ ਵਿੱਚ ਚਾਰ ਪਿਸਟਲ ਨੇ ਨੌਂ ਐਮ ਐਮ ਦੇ ਤੇ ਪੰਜ ਗ੍ਰਨੇਡ ਨੇ ਤੇ ਛੇ ਮੈਗਜ਼ੀਨ, ਦੋ ਰਿਮੋਟ ਤੇ ਰੌਂਦ ਨੇ, ਦੋ ਸੌ ਵੀਹ ਰੌਂਦ ਨੇ ਨੌਂ ਐਮ ਐਮ ਦੇ ਜੀ, ਡੈਟਾਨੇਟਰ, ਬੈਟਰੀਆਂ, ਚਾਰਜਰ ਤੇ ਇਸ ਤੋਂ ਇਲਾਵਾ ਇਹਦੇ ਵਿੱਚ ਦੋ ਵੱਡੇ ਪੈਕਟ ਸੀਗੇ ਜਿਹਦੇ ਕਰੀਬ ਸਾਢੇ ਚਾਰ ਕਿਲੋ ਬਣਦਾ ਆਰ ਡੀ ਐਕਸ ਐਕਸਪਲੋਸਿਵ।
ਹੂੰ ਹੂੰ
ਉਹ ਅਲੱਗ-ਅਲੱਗ ਪਾਰਟ ਜਿਹੜੇ ਅਸੀਂ ਕਬਜ਼ੇ ਦੇ ਵਿੱਚ ਲੈ ਲਏ ਆ ਜੀ ਤੇ ਸਾਡੀ ਕਾਰਵਾਈ ਚੱਲ ਰਹੀ ਹੈ।
ਹੂੰ
ਹਾਲੇ ਵੀ ਸਰਚ ਸਾਡੀ ਬੀਐਸਐਫ ਪੁਲਿਸ ਕਰ ਰਹੀ ਹੈ, ਸ਼ਾਇਦ ਹੋਰ ਵੀ ਕੋਈ ਰਿਕਵਰੀ ਹੋਈ, ਅਸੀਂ ਕਾਨੂੰਨ ਮੁਤਾਬਕ ਜੋ ਬਣਦਾ ਇਹਦੀ ਐਫ ਆਈ ਆਰ ਦਰਜ ਕਰ।
ਹੂੰ ਹੂੰ ਇਹ ਕਿਹੜਾ ਪਿੰਡ ਹੈਗਾ ਤੇ ਕੀ ਲੋਕੇਸ਼ਨ ਕੀ?
ਇਹ ਚੱਕ ਚੱਕ ਬਾਲਾ ਪਿੰਡ ਆ ਜੀ, ਚੱਕ ਬਾਲਾ ਬਾਰਡਰ ਦੇ ਨਜ਼ਦੀਕ ਹੈ।
ਹੂੰ ਹੂੰ ਕਿਸ ਤਰ੍ਹਾਂ ਪਤਾ ਲੱਗਿਆ?
ਇਹ ਤਾਂ ਸਰਚ ਚੱਲ ਰਹੀ, ਸਰਚ ਦੇ ਦੌਰਾਨ ਖੇਤਾਂ ਦੇ ਵਿੱਚ ਸਾਡੇ ਚੱਲਦੀ ਸਰਚ ਦੌਰਾਨ ਇਹ ਜਿਹੜੇ ਪੈਕਟ ਮਿਲੇ ਆ ਜੀ ਤੇ ਉਹ ਅਸੀਂ ਕਬ ਤੋੜੇ ਪੈਕਿੰਗ ਸੀਗੀ, ਪੀਲੇ ਕਲਰ ਦੇ ਵਿੱਚ ਪੈਕਿੰਗ ਸੀ ਤੇ ਉਹ ਜਦੋਂ ਖੋਲ੍ਹ ਕੇ ਦੇਖਿਆ ਤਾਂ ਇਹ ਕਾਫੀ ਵੱਡੀ ਮਾਤਰਾ 'ਚ ਐਕਸਪਲੋਸਿਵ, ਆਰ ਡੀ ਐਕਸ, ਵੈਪਨ ਤੇ ਗ੍ਰਨੇਡ, ਅਲੱਗ-ਅਲੱਗ ਅਸੈਸਰੀਆਂ ਜਿਹੜੀਆਂ ਜੁਆਇੰਟ ਕਰਨ ਵਾਲੀਆਂ ਉਹ ਮਿਲੀਆਂ ਸਾਨੂੰ ਜੀ।
ਹੂੰ ਪੈਕਟ ਮਤਲਬ ਤੋੜਿਆਂ ਵਿੱਚ ਸੀ ਬੰਦੇ? ਅੱਛਾ।
शाहपुर के पीछे ये खेत कट रहा था, वहाँ से दो पैकेट मिले थे। इसमें चार पिस्टल, मैगजीन, पांच ग्रेनेड हैं, दो आईडी का पूरा सामान है और अमनीशन राउंड वगैरह है।
ਹੂੰ ਹੂੰ
ये बहुत बड़ी बारूद की खेप मानी जा सकती है। इसका पूरा जो श्रेय है बीएसएफ की जो अच्छी ड्यूटी कर रहे हैं और हमारा बेहतर तालमेल पुलिस के साथ है। जैसे ही हमें पता लगता है वैसे ही हम जॉइंटली पूरे इलाके को देख के और ये कार्रवाई पकड़ने की कोशिश कर रहे हैं।
हम्म।
यही कार्रवाई लगातार जारी रहेगी और किसी भी इलाके में कोई भी सामान मिलता है उसको हम पकड़ लेंगे। किसी तरह से हम किसी गलत आदमी के हाथों में नहीं जाने देंगे।
सर जी, जो आर डी एक्स मिला है, अगर जो खुदा न खास्ता दुश्मनों के हाथ लग जाता तो क्या होता?
इससे बहुत बड़ा नुकसान हो सकता था कि पाँच किलो आईडी बहुत हज़ारों लोगों को मार सकता था।
अब क्या क्या मिला सर इसमें?
दो आईडी का सेट है, पाँच चार पिस्टल है, छः और दस मैगजीन है, पांच ग्रेनेड है और रिमोट है और अमनीशन वगैरह।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ।
ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਵਿਚਾਲੇ ਤਲਖੀ ਭਰਿਆ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਭਾਰਤ ਦੇ ਵੱਲੋਂ ਕਈ ਪਾਬੰਦੀਆਂ ਲਗਾ ਕੇ ਪਾਕਿਸਤਾਨ ਨੂੰ ਕਰਾਰਾ ਜਵਾਬ ਵੀ ਦਿੱਤਾ ਗਿਆ। ਇਸ ਦੇ ਬਾਵਜੂਦ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਪਿਛਲੇ ਸਮੇਂ ਦੀ ਤਰ੍ਹਾਂ ਹੁਣ ਵੀ ਡਰੋਨਾਂ ਰਾਹੀਂ ਭਾਰਤ ਖੇਤਰ ਦੇ ਵਿੱਚ ਹੈਰੋਇਨ ਤੋਂ ਇਲਾਵਾ ਵੱਡਾ ਅਸਲਾ ਭੇਜਿਆ ਜਾ ਰਿਹਾ ਹੈ। ਤਾਜ਼ਾ ਮਾਮਲੇ ਅਨੁਸਾਰ ਜ਼ਿਲ੍ਹਾ ਅੰਮ੍ਰਿਤਸਰ ਦੇ ਸਰਹੱਦੀ ਤਹਿਸੀਲ ਅਜਨਾਲਾ ਤੋਂ ਸਾਹਮਣੇ ਆਇਆ, ਜਿੱਥੇ ਕਿ ਅਜਨਾਲਾ ਅਧੀਨ ਆਉਂਦੀ ਭਾਰਤੀ ਪਾਕਿਸਤਾਨ ਕੌਮਾਂਤਰੀ ਸਰਹੱਦ ਨੇੜੇ ਪਿੰਡ ਚੱਕ ਬਾਲਾ ਦੇ ਇੱਕ ਕਿਸਾਨ ਦੇ ਖੇਤਾਂ ਦੇ ਵਿੱਚੋਂ ਬੀਐਸਐਫ ਅਤੇ ਪੁਲਿਸ ਦੀ ਸਾਂਝੀ ਕਾਰਵਾਈ ਦੇ ਦੌਰਾਨ ਵੱਡੀ ਮਾਤਰਾ ਦੇ ਵਿੱਚ ਅਸਲਾ ਤੇ ਆਰਡੀਐਕਸ ਬਰਾਮਦ ਹੋਇਆ। ਪੱਤਰਕਾਰਾਂ ਦੇ ਨਾਲ ਜਾਣਕਾਰੀ ਸਾਂਝੀ ਕਰਦਿਆਂ ਥਾਣਾ ਅਜਨਾਲਾ ਦੇ ਐਸਐਚਓ ਇੰਸਪੈਕਟਰ ਮੁਖਤਿਆਰ ਸਿੰਘ ਤੇ ਬੀਐਸਐਫ ਅਧਿਕਾਰੀ ਸ਼ਾਮ ਬਾਬੂ ਸਾਗਰ ਨੇ ਇਸ ਬਾਬਤ ਜਾਣਕਾਰੀ ਸਾਂਝੀ ਕੀਤੀ ਹੈ।
ਇਹ ਦੇਖੋ, ਬਾਰਡਰ ਦੇ ਨਾਲ ਲੱਗਦਾ ਪਿੰਡ ਆ ਚੱਕਬਾਲਾ, ਉਹਦੀ ਖੇਤਾਂ 'ਚ, ਜ਼ਮੀਨ 'ਚ, ਕਿਸਾਨ ਦੇ ਖੇਤਾਂ 'ਚ ਖੜ੍ਹੇ ਆ।
ਹੂੰ ਹੂੰ
ਤੇ ਸਾਡਾ ਹੁਣ ਇਹਨਾਂ ਦਿਨਾਂ ਜਿਵੇਂ ਕਣਕ ਦੀਆਂ ਵਾਢੀਆਂ, ਬੀਐਸਐਫ ਦੇ ਨਾਲ ਪਲੱਸ ਸਾਡਾ ਸਾਂਝਾ ਆਪਰੇਸ਼ਨ ਚੱਲਦਾ ਰਹਿੰਦਾ ਜੀ।
ਹੂੰ ਹੂੰ
ਤੇ ਅੱਜ ਵੀ ਅਸੀਂ ਬੀਐਸਐਫ ਜਵਾਨ ਤੇ ਪਲੱਸ ਸਾਡੀ ਪੁਲਿਸ ਅਸੀਂ ਸਰਚ ਕਰ ਰਹੇ ਤੇ ਸਾਨੂੰ ਦੋ ਪੈਕਟ ਥਰੂ ਡਰੋਨ ਆਏ ਜਿਹੜੇ ਖੇਤਾਂ 'ਚੋਂ ਮਿਲੇ ਆ, ਜਿਨ੍ਹਾਂ ਨੂੰ ਅਲੱਗ-ਅਲੱਗ ਖੋਲ੍ਹ ਕੇ ਦੇਖਿਆ ਗਿਆ ਤਾਂ ਕਾਫੀ ਪੱਧਰ ਤੇ ਇਹਦੇ ਵਿੱਚੋਂ ਬਰਾਮਦਗੀ ਹੋਈ ਹੈ, ਜਿਨ੍ਹਾਂ ਦੇ ਵਿੱਚ ਚਾਰ ਪਿਸਟਲ ਨੇ ਨੌਂ ਐਮ ਐਮ ਦੇ ਤੇ ਪੰਜ ਗ੍ਰਨੇਡ ਨੇ ਤੇ ਛੇ ਮੈਗਜ਼ੀਨ, ਦੋ ਰਿਮੋਟ ਤੇ ਰੌਂਦ ਨੇ, ਦੋ ਸੌ ਵੀਹ ਰੌਂਦ ਨੇ ਨੌਂ ਐਮ ਐਮ ਦੇ ਜੀ, ਡੈਟਾਨੇਟਰ, ਬੈਟਰੀਆਂ, ਚਾਰਜਰ।
ਹੂੰ
ਤੇ ਇਸ ਤੋਂ ਇਲਾਵਾ ਇਹਦੇ ਵਿੱਚ ਦੋ ਵੱਡੇ ਪੈਕਟ ਸੀਗੇ ਜਿਹਦੇ ਕਰੀਬ ਸਾਢੇ ਚਾਰ ਕਿਲੋ ਬਣਦਾ ਆਰ ਡੀ ਐਕਸ ਐਕਸਪਲੋਸਿਵ।
ਹੂੰ
ਉਹ ਅਲੱਗ-ਅਲੱਗ ਪਾਰਟ ਜਿਹੜੇ ਅਸੀਂ ਕਬਜ਼ੇ ਦੇ ਵਿੱਚ ਲੈ ਲਏ ਆ ਜੀ ਤੇ ਸਾਡੀ ਕਾਰਵਾਈ ਚੱਲ ਰਹੀ ਹੈ।
ਹੂੰ
ਹਾਲੇ ਵੀ ਸਰਚ ਸਾਡੀ ਬੀਐਸਐਫ ਪੁਲਿਸ ਕਰ ਰਹੀ ਹੈ, ਸ਼ਾਇਦ ਹੋਰ ਵੀ ਕੋਈ ਰਿਕਵਰੀ ਹੋਈ, ਅਸੀਂ ਕਾਨੂੰਨ ਮੁਤਾਬਕ ਜੋ ਬਣਦਾ ਇਹਦੀ ਐਫ ਆਈ ਆਰ ਦਰਜ ਕਰ।
ਹੂੰ ਹੂੰ ਇਹ ਕਿਹੜਾ ਪਿੰਡ ਹੈਗਾ ਤੇ ਕੀ ਲੋਕੇਸ਼ਨ ਕੀ?
ਇਹ ਚੱਕ ਚੱਕ ਬਾਲਾ ਪਿੰਡ ਆ ਜੀ, ਚੱਕ ਬਾਲਾ ਬਾਰਡਰ ਦੇ ਨਜ਼ਦੀਕ ਹੈ।
ਹੂੰ ਹੂੰ ਕਿਸ ਤਰ੍ਹਾਂ ਪਤਾ ਲੱਗਿਆ?
ਇਹ ਤਾਂ ਸਰਚ ਚੱਲ ਰਹੀ, ਸਰਚ ਦੇ ਦੌਰਾਨ ਖੇਤਾਂ ਦੇ ਵਿੱਚ ਸਾਡੇ ਚੱਲਦੀ ਸਰਚ ਦੌਰਾਨ ਇਹ ਜਿਹੜੇ ਪੈਕਟ ਮਿਲੇ ਆ ਜੀ ਤੇ ਉਹ ਅਸੀਂ ਕਬ ਤੋੜੇ ਪੈਕਿੰਗ ਸੀਗੀ, ਪੀਲੇ ਕਲਰ ਦੇ ਵਿੱਚ ਪੈਕਿੰਗ ਸੀ ਤੇ ਉਹ ਜਦੋਂ ਖੋਲ੍ਹ ਕੇ ਦੇਖਿਆ ਤਾਂ ਇਹ ਕਾਫੀ ਵੱਡੀ ਮਾਤਰਾ 'ਚ ਐਕਸਪਲੋਸਿਵ, ਆਰ ਡੀ ਐਕਸ, ਵੈਪਨ ਤੇ ਗ੍ਰਨੇਡ, ਅਲੱਗ-ਅਲੱਗ ਅਸੈਸਰੀਆਂ ਜਿਹੜੀਆਂ ਜੁਆਇੰਟ ਕਰਨ ਵਾਲੀਆਂ ਉਹ ਮਿਲੀਆਂ ਸਾਨੂੰ ਜੀ।
ਹੂੰ ਪੈਕਟ ਮਤਲਬ ਤੋੜਿਆਂ ਵਿੱਚ ਸੀ ਬੰਦੇ? ਅੱਛਾ। ਹੂੰ ਹੂੰ ਠੀਕ।
शाहपुर के पीछे ये खेत कट रहा था, वहाँ से दो पैकेट मिले थे। इसमें चार पिस्टल, मैगजीन, पांच ग्रेनेड हैं, दो आईडी का पूरा सामान है और अमनीशन राउंड वगैरह है।
ਹੂੰ ਹੂੰ
ये बहुत बड़ी बारूद की खेप मानी जा सकती है। इसका पूरा जो श्रेय है बीएसएफ की जो अच्छी ड्यूटी कर रहे हैं और हमारा बेहतर तालमेल पुलिस के साथ है। जैसे ही हमें पता लगता है वैसे ही हम जॉइंटली पूरे इलाके को देख के और ये कार्रवाई पकड़ने की कोशिश कर रहे हैं।
हम्म।
यही कार्रवाई लगातार जारी रहेगी और किसी भी इलाके में कोई भी सामान मिलता है उसको हम पकड़ लेंगे। किसी तरह से हम किसी गलत आदमी के हाथों में नहीं जाने देंगे।
सर जी, जो आर डी एक्स मिला है, अगर जो खुदा न खास्ता दुश्मनों के हाथ लग जाता तो क्या होता?
इससे बहुत बड़ा नुकसान हो सकता था कि पाँच किलो आईडी बहुत हज़ारों लोगों को मार सकता था।
अब क्या क्या मिला सर इसमें?
दो आईडी का सेट है, पाँच चार पिस्टल है, छः और दस मैगजीन है, पाँच ग्रेनेड है और रिमोट है और अमनीशन वगैरह।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ।
ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਵਿਚਾਲੇ ਤਲਖੀ ਭਰਿਆ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਭਾਰਤ ਦੇ ਵੱਲੋਂ ਕਈ ਪਾਬੰਦੀਆਂ ਲਗਾ ਕੇ ਪਾਕਿਸਤਾਨ ਨੂੰ ਕਰਾਰਾ ਜਵਾਬ ਵੀ ਦਿੱਤਾ ਗਿਆ। ਇਸ ਦੇ ਬਾਵਜੂਦ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਪਿਛਲੇ ਸਮੇਂ ਦੀ ਤਰ੍ਹਾਂ ਹੁਣ ਵੀ ਡਰੋਨਾਂ ਰਾਹੀਂ ਭਾਰਤ ਖੇਤਰ ਦੇ ਵਿੱਚ ਹੈਰੋਇਨ ਤੋਂ ਇਲਾਵਾ ਵੱਡਾ ਅਸਲਾ ਭੇਜਿਆ ਜਾ ਰਿਹਾ ਹੈ। ਤਾਜ਼ਾ ਮਾਮਲੇ ਅਨੁਸਾਰ ਜ਼ਿਲ੍ਹਾ ਅੰਮ੍ਰਿਤਸਰ ਦੀ ਸਰਹੱਦੀ ਤਹਿਸੀਲ ਅਜਨਾਲਾ ਤੋਂ ਸਾਹਮਣੇ ਆਇਆ, ਜਿੱਥੇ ਕਿ ਅਜਨਾਲਾ ਅਧੀਨ ਆਉਂਦੀ ਭਾਰਤੀ ਪਾਕਿਸਤਾਨ ਕੌਮਾਂਤਰੀ ਸਰਹੱਦ ਨੇੜੇ ਪਿੰਡ ਚੱਕ ਬਾਲਾ ਦੇ ਇੱਕ ਕਿਸਾਨ ਦੇ ਖੇਤਾਂ ਦੇ ਵਿੱਚੋਂ ਬੀਐਸਐਫ ਅਤੇ ਪੁਲਿਸ ਦੀ ਸਾਂਝੀ ਕਾਰਵਾਈ ਦੇ ਦੌਰਾਨ ਵੱਡੀ ਮਾਤਰਾ ਦੇ ਵਿੱਚ ਅਸਲਾ ਤੇ ਆਰਡੀਐਕਸ ਬਰਾਮਦ ਹੋਇਆ। ਪੱਤਰਕਾਰਾਂ ਦੇ ਨਾਲ ਜਾਣਕਾਰੀ ਸਾਂਝੀ ਕਰਦਿਆਂ ਥਾਣਾ ਅਜਨਾਲਾ ਦੇ ਐਸਐਚਓ ਇੰਸਪੈਕਟਰ ਮੁਖਤਿਆਰ ਸਿੰਘ ਤੇ ਬੀਐਸਐਫ ਅਧਿਕਾਰੀ ਸ਼ਾਮ ਬਾਬੂ ਸਾਗਰ ਨੇ ਇਸ ਬਾਬਤ ਜਾਣਕਾਰੀ ਸਾਂਝੀ ਕੀਤੀ ਹੈ।
ਇਹ ਦੇਖੋ, ਬਾਰਡਰ ਦੇ ਨਾਲ ਲੱਗਦਾ ਪਿੰਡ ਆ ਚੱਕਬਾਲਾ, ਉਹਦੀ ਖੇਤਾਂ 'ਚ ਜ਼ਮੀਨ 'ਚ ਕਿਸਾਨ ਦੇ ਖੇਤਾਂ 'ਚ ਖੜ੍ਹੇ ਆ ਤੇ ਸਾਡਾ ਹੁਣ ਇਹਨਾਂ ਦਿਨਾਂ ਜਿਵੇਂ ਕਣਕ ਦੀਆਂ ਵਾਢੀਆਂ, ਬੀਐਸਐਫ ਦੇ ਨਾਲ ਪਲੱਸ ਸਾਡਾ ਸਾਂਝਾ ਆਪਰੇਸ਼ਨ ਚੱਲਦਾ ਰਹਿੰਦਾ ਜੀ।
ਹੂੰ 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 ਹੂੰ
ਤੇ ਅੱਜ ਵੀ ਅਸੀਂ ਬੀਐਸਐਫ ਜਵਾਨ ਤੇ ਪਲੱਸ ਸਾਡੀ ਪੁਲਿਸ ਅਸੀਂ ਸਰਚ ਕਰ ਰਹੇ ਤੇ ਸਾਨੂੰ ਦੋ ਪੈਕਟ ਥਰੂ ਡਰੋਨ ਆਏ ਜਿਹੜੇ ਖੇਤਾਂ 'ਚੋਂ ਮਿਲੇ ਆ, ਜਿਨ੍ਹਾਂ ਨੂੰ ਅਲੱਗ-ਅਲੱਗ ਖੋਲ੍ਹ ਕੇ ਦੇਖਿਆ ਗਿਆ ਤਾਂ ਕਾਫੀ ਪੱਧਰ ਤੇ ਇਹਦੇ ਵਿੱਚੋਂ ਬਰਾਮਦਗੀ ਹੋਈ ਹੈ, ਜਿਨ੍ਹਾਂ ਦੇ ਵਿੱਚ ਚਾਰ ਪਿਸਟਲ ਨੇ ਨੌਂ ਐਮ ਐਮ ਦੇ ਤੇ ਪੰਜ ਗ੍ਰਨੇਡ ਨੇ ਤੇ ਛੇ ਮੈਗਜ਼ੀਨ, ਦੋ ਰਿਮੋਟ ਤੇ ਰੌਂਦ ਨੇ, ਦੋ ਸੌ ਵੀਹ ਰੌਂਦ ਨੇ ਨੌਂ ਐਮ ਐਮ ਦੇ ਜੀ, ਡੈਟਾਨੇਟਰ, ਬੈਟਰੀਆਂ, ਚਾਰਜਰ ਤੇ ਇਸ ਤੋਂ ਇਲਾਵਾ ਇਹਦੇ ਵਿੱਚ ਦੋ ਵੱਡੇ ਪੈਕਟ ਸੀਗੇ ਜਿਹਦੇ ਕਰੀਬ ਸਾਢੇ ਚਾਰ ਕਿਲੋ ਬਣਦਾ ਆਰ ਡੀ ਐਕਸ ਐਕਸਪਲੋਸਿਵ।
ਹੂੰ
ਉਹ ਅਲੱਗ-ਅਲੱਗ ਪਾਰਟ ਜਿਹੜੇ ਅਸੀਂ ਕਬਜ਼ੇ ਦੇ ਵਿੱਚ ਲੈ ਲਏ ਆ ਜੀ ਤੇ ਸਾਡੀ ਕਾਰਵਾਈ ਚੱਲ ਰਹੀ ਹੈ।
ਹੂੰ
ਹਾਲੇ ਵੀ ਸਰਚ ਸਾਡੀ ਬੀਐਸਐਫ ਪੁਲਿਸ ਕਰ ਰਹੀ ਹੈ, ਸ਼ਾਇਦ ਹੋਰ ਵੀ ਕੋਈ ਰਿਕਵਰੀ ਹੋਈ, ਅਸੀਂ ਕਾਨੂੰਨ ਮੁਤਾਬਕ ਜੋ ਬਣਦਾ ਇਹਦੀ ਐਫ ਆਈ ਆਰ ਦਰਜ ਕਰ।
ਇਹ ਕਿਹੜਾ ਪਿੰਡ ਹੈਗਾ ਤੇ ਕਿਹਦੀ ਲੋਕੇਸ਼ਨ ਕੀ?
ਇਹ ਚੱਕ ਚੱਕ ਬਾਲਾ ਪਿੰਡ ਆ ਜੀ, ਚੱਕ ਬਾਲਾ ਬਾਰਡਰ ਦੇ ਨਜ਼ਦੀਕ ਹੈ।
ਹੂੰ ਹੂੰ ਕਿਸ ਤਰ੍ਹਾਂ ਪਤਾ ਲੱਗਿਆ?
ਇਹ ਤਾਂ ਸਰਚ ਚੱਲ ਰਹੀ, ਸਰਚ ਦੇ ਦੌਰਾਨ ਖੇਤਾਂ ਦੇ ਵਿੱਚ ਸਾਡੇ ਚੱਲਦੀ ਸਰਚ ਦੌਰਾਨ ਇਹ ਜਿਹੜੇ ਪੈਕਟ ਮਿਲੇ ਆ ਜੀ ਤੇ ਉਹ ਅਸੀਂ ਕਬ ਤੋੜੇ ਪੈਕਿੰਗ ਸੀਗੀ, ਪੀਲੇ ਕਲਰ ਦੇ ਵਿੱਚ ਪੈਕਿੰਗ ਸੀ ਤੇ ਉਹ ਜਦੋਂ ਖੋਲ੍ਹ ਕੇ ਦੇਖਿਆ ਤਾਂ ਇਹ ਕਾਫੀ ਵੱਡੀ ਮਾਤਰਾ 'ਚ ਐਕਸਪਲੋਸਿਵ, ਆਰ ਡੀ ਐਕਸ, ਵੈਪਨ ਤੇ ਗ੍ਰਨੇਡ, ਅਲੱਗ-ਅਲੱਗ ਅਸੈਸਰੀਆਂ ਜਿਹੜੀਆਂ ਜੁਆਇੰਟ ਕਰਨ ਵਾਲੀਆਂ ਉਹ ਮਿਲੀਆਂ ਸਾਨੂੰ ਜੀ।
ਹੂੰ ਹੂੰ ਪੈਕਟ ਮਤਲਬ ਤੋੜਿਆਂ ਵਿੱਚ ਸੀ ਬੰਦੇ? ਅੱਛਾ।
शाहपुर के पीछे ये खेत कट रहा था, वहाँ से दो पैकेट मिले थे। इसमें चार पिस्टल, मैगजीन, पांच ग्रेनेड हैं, दो आईडी का पूरा सामान है और अमनीशन राउंड वगैरह है।
ਹੂੰ ਹੂੰ
ये बहुत बड़ी बारूद की खेप मानी जा सकती है। इसका पूरा जो श्रेय है बीएसएफ की जो अच्छी ड्यूटी कर रहे हैं और हमारा बेहतर तालमेल पुलिस के साथ है। जैसे ही हमें पता लगता है वैसे ही हम जॉइंटली पूरे इलाके को देख के और ये कार्रवाई पकड़ने की कोशिश कर रहे हैं। यही कार्रवाई लगातार जारी रहेगी और किसी भी इलाके में कोई भी सामान मिलता है उसको हम पकड़ लेंगे। किसी तरह से हम किसी गलत आदमी के हाथों में नहीं जाने देंगे।
सर जी, जो आर डी एक्स मिला है, अगर जो खुदा न खास्ता दुश्मनों के हाथ लग जाता तो क्या होता?
इससे बहुत बड़ा नुकसान हो सकता था कि पाँच किलो आईडी बहुत हज़ारों लोगों को मार सकता था।
अब क्या क्या मिला सर इसमें?
दो आईडी का सेट है, पाँच चार पिस्टल है, छः और दस मैगजीन है, पांच ग्रेनेड है और रिमोट है और अमनीशन वगैरह।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ।
ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਵਿਚਾਲੇ ਤਲਖੀ ਭਰਿਆ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਭਾਰਤ ਦੇ ਵੱਲੋਂ ਕਈ ਪਾਬੰਦੀਆਂ ਲਗਾ ਕੇ ਪਾਕਿਸਤਾਨ ਨੂੰ ਕਰਾਰਾ ਜਵਾਬ ਵੀ ਦਿੱਤਾ ਗਿਆ। ਇਸ ਦੇ ਬਾਵਜੂਦ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਪਿਛਲੇ ਸਮੇਂ ਦੀ ਤਰ੍ਹਾਂ ਹੁਣ ਵੀ ਡਰੋਨਾਂ ਰਾਹੀਂ ਭਾਰਤ ਖੇਤਰ ਦੇ ਵਿੱਚ ਹੈਰੋਇਨ ਤੋਂ ਇਲਾਵਾ ਵੱਡਾ ਅਸਲਾ ਭੇਜਿਆ ਜਾ ਰਿਹਾ ਹੈ। ਤਾਜ਼ਾ ਮਾਮਲੇ ਅਨੁਸਾਰ ਜ਼ਿਲ੍ਹਾ ਅੰਮ੍ਰਿਤਸਰ ਦੀ ਸਰਹੱਦੀ ਤਹਿਸੀਲ ਅਜਨਾਲਾ ਤੋਂ ਸਾਹਮਣੇ ਆਇਆ, ਜਿੱਥੇ ਕਿ ਅਜਨਾਲਾ ਅਧੀਨ ਆਉਂਦੀ ਭਾਰਤੀ ਪਾਕਿਸਤਾਨ ਕੌਮਾਂਤਰੀ ਸਰਹੱਦ ਨੇੜੇ ਪਿੰਡ ਚੱਕ ਬਾਲਾ ਦੇ ਇੱਕ ਕਿਸਾਨ ਦੇ ਖੇਤਾਂ ਦੇ ਵਿੱਚੋਂ ਬੀਐਸਐਫ ਅਤੇ ਪੁਲਿਸ ਦੀ ਸਾਂਝੀ ਕਾਰਵਾਈ ਦੇ ਦੌਰਾਨ ਵੱਡੀ ਮਾਤਰਾ ਦੇ ਵਿੱਚ ਅਸਲਾ ਤੇ ਆਰਡੀਐਕਸ ਬਰਾਮਦ ਹੋਇਆ। ਪੱਤਰਕਾਰਾਂ ਦੇ ਨਾਲ ਜਾਣਕਾਰੀ ਸਾਂਝੀ ਕਰਦਿਆਂ ਥਾਣਾ ਅਜਨਾਲਾ ਦੇ ਐਸਐਚਓ ਇੰਸਪੈਕਟਰ ਮੁਖਤਿਆਰ ਸਿੰਘ ਤੇ ਬੀਐਸਐਫ ਅਧਿਕਾਰੀ ਸ਼ਾਮ ਬਾਬੂ ਸਾਗਰ ਨੇ ਇਸ ਬਾਬਤ ਜਾਣਕਾਰੀ ਸਾਂਝੀ ਕੀਤੀ ਹੈ।
ਇਹ ਦੇਖੋ, ਬਾਰਡਰ ਦੇ ਨਾਲ ਲੱਗਦਾ ਪਿੰਡ ਆ ਚੱਕਬਾਲਾ, ਉਹਦੀ ਖੇਤਾਂ 'ਚ ਜ਼ਮੀਨ 'ਚ ਕਿਸਾਨ ਦੇ ਖੇਤਾਂ 'ਚ ਖੜ੍ਹੇ ਆ ਤੇ ਸਾਡਾ ਹੁਣ ਇਹਨਾਂ ਦਿਨਾਂ ਜਿਵੇਂ ਕਣਕ ਦੀਆਂ ਵਾਢੀਆਂ, ਬੀਐਸਐਫ ਦੇ ਨਾਲ ਪਲੱਸ ਸਾਡਾ ਸਾਂਝਾ ਆਪਰੇਸ਼ਨ ਚੱਲਦਾ ਰਹਿੰਦਾ ਜੀ।
ਹੂੰ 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 ਹੂੰ
ਤੇ ਅੱਜ ਵੀ ਅਸੀਂ ਬੀਐਸਐਫ ਜਵਾਨ ਤੇ ਪਲੱਸ ਸਾਡੀ ਪੁਲਿਸ ਅਸੀਂ ਸਰਚ ਕਰ ਰਹੇ ਤੇ ਸਾਨੂੰ ਦੋ ਪੈਕਟ ਥਰੂ ਡਰੋਨ ਆਏ ਜਿਹੜੇ ਖੇਤਾਂ 'ਚੋਂ ਮਿਲੇ ਆ, ਜਿਨ੍ਹਾਂ ਨੂੰ ਅਲੱਗ-ਅਲੱਗ ਖੋਲ੍ਹ ਕੇ ਦੇਖਿਆ ਗਿਆ ਤਾਂ ਕਾਫੀ ਪੱਧਰ ਤੇ ਇਹਦੇ ਵਿੱਚੋਂ ਬਰਾਮਦਗੀ ਹੋਈ ਹੈ, ਜਿਨ੍ਹਾਂ ਦੇ ਵਿੱਚ ਚਾਰ ਪਿਸਟਲ ਨੇ ਨੌਂ ਐਮ ਐਮ ਦੇ ਤੇ ਪੰਜ ਗ੍ਰਨੇਡ ਨੇ ਤੇ ਛੇ ਮੈਗਜ਼ੀਨ, ਦੋ ਰਿਮੋਟ ਤੇ ਰੌਂਦ ਨੇ, ਦੋ ਸੌ ਵੀਹ ਰੌਂਦ ਨੇ ਨੌਂ ਐਮ ਐਮ ਦੇ ਜੀ, ਡੈਟਾਨੇਟਰ, ਬੈਟਰੀਆਂ, ਚਾਰਜਰ ਤੇ ਇਸ ਤੋਂ ਇਲਾਵਾ ਇਹਦੇ ਵਿੱਚ ਦੋ ਵੱਡੇ ਪੈਕਟ ਸੀਗੇ ਜਿਹਦੇ ਕਰੀਬ ਸਾਢੇ ਚਾਰ ਕਿਲੋ ਬਣਦਾ ਆਰ ਡੀ ਐਕਸ ਐਕਸਪਲੋਸਿਵ।
ਹੂੰ ਹੂੰ
ਉਹ ਅਲੱਗ-ਅਲੱਗ ਪਾਰਟ ਜਿਹੜੇ ਅਸੀਂ ਕਬਜ਼ੇ ਦੇ ਵਿੱਚ ਲੈ ਲਏ ਆ ਜੀ ਤੇ ਸਾਡੀ ਕਾਰਵਾਈ ਚੱਲ ਰਹੀ ਹੈ।
ਹੂੰ
ਹਾਲੇ ਵੀ ਸਰਚ ਸਾਡੀ ਬੀਐਸਐਫ ਪੁਲਿਸ ਕਰ ਰਹੀ ਹੈ, ਸ਼ਾਇਦ ਹੋਰ ਵੀ ਕੋਈ ਰਿਕਵਰੀ ਹੋਈ, ਅਸੀਂ ਕਾਨੂੰਨ ਮੁਤਾਬਕ ਜੋ ਬਣਦਾ ਇਹਦੀ ਐਫ ਆਈ ਆਰ ਦਰਜ ਕਰ।
ਹੂੰ ਹੂੰ ਇਹ ਕਿਹੜਾ ਪਿੰਡ ਹੈਗਾ ਤੇ ਕੀ ਲੋਕੇਸ਼ਨ ਕੀ?
ਇਹ ਚੱਕ ਚੱਕ ਬਾਲਾ ਪਿੰਡ ਆ ਜੀ, ਚੱਕ ਬਾਲਾ ਬਾਰਡਰ ਦੇ ਨਜ਼ਦੀਕ ਹੈ।
ਹੂੰ ਹੂੰ ਕਿਸ ਤਰ੍ਹਾਂ ਪਤਾ ਲੱਗਿਆ?
ਇਹ ਤਾਂ ਸਰਚ ਚੱਲ ਰਹੀ, ਸਰਚ ਦੇ ਦੌਰਾਨ ਖੇਤਾਂ ਦੇ ਵਿੱਚ ਸਾਡੇ ਚੱਲਦੀ ਸਰਚ ਦੌਰਾਨ ਇਹ ਜਿਹੜੇ ਪੈਕਟ ਮਿਲੇ ਆ ਜੀ ਤੇ ਉਹ ਅਸੀਂ ਕਬ ਤੋੜੇ ਪੈਕਿੰਗ ਸੀਗੀ, ਪੀਲੇ ਕਲਰ ਦੇ ਵਿੱਚ ਪੈਕਿੰਗ ਸੀ ਤੇ ਉਹ ਜਦੋਂ ਖੋਲ੍ਹ ਕੇ ਦੇਖਿਆ ਤਾਂ ਇਹ ਕਾਫੀ ਵੱਡੀ ਮਾਤਰਾ 'ਚ ਐਕਸਪਲੋਸਿਵ, ਆਰ ਡੀ ਐਕਸ, ਵੈਪਨ ਤੇ ਗ੍ਰਨੇਡ, ਅਲੱਗ-ਅਲੱਗ ਅਸੈਸਰੀਆਂ ਜਿਹੜੀਆਂ ਜੁਆਇੰਟ ਕਰਨ ਵਾਲੀਆਂ ਉਹ ਮਿਲੀਆਂ ਸਾਨੂੰ ਜੀ।
ਹੂੰ ਪੈਕਟ ਮਤਲਬ ਤੋੜਿਆਂ ਵਿੱਚ ਸੀ ਬੰਦੇ? ਅੱਛਾ। ਹੂੰ ਹੂੰ
शाहपुर के पीछे ये खेत कट रहा था, वहाँ से दो पैकेट मिले थे, इसमें चार पिस्टल, मैगजीन, पांच ग्रेनेड हैं, दो आईडी का पूरा सामान है और अमनीशन राउंड वगैरह है।
ਹੂੰ ਹੂੰ
ये बहुत बड़ी बारूद की खेप मानी जा सकती है। इसका पूरा जो श्रेय है बीएसएफ की जो अच्छी ड्यूटी कर रहे हैं और हमारा बेहतर तालमेल पुलिस के साथ है। जैसे ही हमें पता लगता है वैसे ही हम जॉइंटली पूरे इलाके को देख के और ये कार्रवाई पकड़ने की कोशिश कर रहे हैं।
हम्म।
यही कार्रवाई लगातार जारी रहेगी और किसी भी इलाके में कोई भी सामान मिलता है उसको हम पकड़ लेंगे। किसी तरह से हम किसी गलत आदमी के हाथों में नहीं जाने देंगे।
सर जी, जो आर डी एक्स मिला है, अगर जो खुदा न खास्ता दुश्मनों के हाथ लग जाता तो क्या होता?
इससे बहुत बड़ा नुकसान हो सकता था कि पाँच किलो आईडी बहुत हज़ारों लोगों को मार सकता था।
अब क्या क्या मिला सर इसमें?
दो आईडी का सेट है, पाँच चार पिस्टल है, छः और दस मैगजीन है, पांच ग्रेनेड है और रिमोट है और अमनीशन वगैरह।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ।
ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਵਿਚਾਲੇ ਤਲਖੀ ਭਰਿਆ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਭਾਰਤ ਦੇ ਵੱਲੋਂ ਕਈ ਪਾਬੰਦੀਆਂ ਲਗਾ ਕੇ ਪਾਕਿਸਤਾਨ ਨੂੰ ਕਰਾਰਾ ਜਵਾਬ ਵੀ ਦਿੱਤਾ ਗਿਆ। ਇਸ ਦੇ ਬਾਵਜੂਦ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਪਿਛਲੇ ਸਮੇਂ ਦੀ ਤਰ੍ਹਾਂ ਹੁਣ ਵੀ ਡਰੋਨਾਂ ਰਾਹੀਂ ਭਾਰਤ ਖੇਤਰ ਦੇ ਵਿੱਚ ਹੈਰੋਇਨ ਤੋਂ ਇਲਾਵਾ ਵੱਡਾ ਅਸਲਾ ਭੇਜਿਆ ਜਾ ਰਿਹਾ ਹੈ। ਤਾਜ਼ਾ ਮਾਮਲੇ ਅਨੁਸਾਰ ਜ਼ਿਲ੍ਹਾ ਅੰਮ੍ਰਿਤਸਰ ਦੀ ਸਰਹੱਦੀ ਤਹਿਸੀਲ ਅਜਨਾਲਾ ਤੋਂ ਸਾਹਮਣੇ ਆਇਆ, ਜਿੱਥੇ ਕਿ ਅਜਨਾਲਾ ਅਧੀਨ ਆਉਂਦੀ ਭਾਰਤੀ ਪਾਕਿਸਤਾਨ ਕੌਮਾਂਤਰੀ ਸਰਹੱਦ ਨੇੜੇ ਪਿੰਡ ਚੱਕ ਬਾਲਾ ਦੇ ਇੱਕ ਕਿਸਾਨ ਦੇ ਖੇਤਾਂ ਦੇ ਵਿੱਚੋਂ ਬੀਐਸਐਫ ਅਤੇ ਪੁਲਿਸ ਦੀ ਸਾਂਝੀ ਕਾਰਵਾਈ ਦੇ ਦੌਰਾਨ ਵੱਡੀ ਮਾਤਰਾ ਦੇ ਵਿੱਚ ਅਸਲਾ ਤੇ ਆਰਡੀਐਕਸ ਬਰਾਮਦ ਹੋਇਆ। ਪੱਤਰਕਾਰਾਂ ਦੇ ਨਾਲ ਜਾਣਕਾਰੀ ਸਾਂਝੀ ਕਰਦਿਆਂ ਥਾਣਾ ਅਜਨਾਲਾ ਦੇ ਐਸਐਚਓ ਇੰਸਪੈਕਟਰ ਮੁਖਤਿਆਰ ਸਿੰਘ ਤੇ ਬੀਐਸਐਫ ਅਧਿਕਾਰੀ ਸ਼ਾਮ ਬਾਬੂ ਸਾਗਰ ਨੇ ਇਸ ਬਾਬਤ ਜਾਣਕਾਰੀ ਸਾਂਝੀ ਕੀਤੀ ਹੈ।
ਇਹ ਦੇਖੋ, ਬਾਰਡਰ ਦੇ ਨਾਲ ਲੱਗਦਾ ਪਿੰਡ ਆ ਚੱਕਬਾਲਾ, ਉਹਦੀ ਖੇਤਾਂ 'ਚ, ਜ਼ਮੀਨ 'ਚ, ਕਿਸਾਨ ਦੇ ਖੇਤਾਂ 'ਚ ਖੜ੍ਹੇ ਆ।
ਹੂੰ ਹੂੰ
ਤੇ ਸਾਡਾ ਹੁਣ ਇਹਨਾਂ ਦਿਨਾਂ ਜਿਵੇਂ ਕਣਕ ਦੀਆਂ ਵਾਢੀਆਂ, ਬੀਐਸਐਫ ਦੇ ਨਾਲ ਪਲੱਸ ਸਾਡਾ ਸਾਂਝਾ ਆਪਰੇਸ਼ਨ ਚੱਲਦਾ ਰਹਿੰਦਾ ਜੀ।
ਹੂੰ ਹੂੰ
ਤੇ ਅੱਜ ਵੀ ਅਸੀਂ ਬੀਐਸਐਫ ਜਵਾਨ ਤੇ ਪਲੱਸ ਸਾਡੀ ਪੁਲਿਸ ਅਸੀਂ ਸਰਚ ਕਰ ਰਹੇ ਤੇ ਸਾਨੂੰ ਦੋ ਪੈਕਟ ਥਰੂ ਡਰੋਨ ਆਏ ਜਿਹੜੇ ਖੇਤਾਂ 'ਚੋਂ ਮਿਲੇ ਆ, ਜਿਨ੍ਹਾਂ ਨੂੰ ਅਲੱਗ-ਅਲੱਗ ਖੋਲ੍ਹ ਕੇ ਦੇਖਿਆ ਗਿਆ ਤਾਂ ਕਾਫੀ ਪੱਧਰ ਤੇ ਇਹਦੇ ਵਿੱਚੋਂ ਬਰਾਮਦਗੀ ਹੋਈ ਹੈ, ਜਿਨ੍ਹਾਂ ਦੇ ਵਿੱਚ ਚਾਰ ਪਿਸਟਲ ਨੇ ਨੌਂ ਐਮ ਐਮ ਦੇ ਤੇ ਪੰਜ ਗ੍ਰਨੇਡ ਨੇ ਤੇ ਛੇ ਮੈਗਜ਼ੀਨ, ਦੋ ਰਿਮੋਟ ਤੇ ਰੌਂਦ ਨੇ, ਦੋ ਸੌ ਵੀਹ ਰੌਂਦ ਨੇ ਨੌਂ ਐਮ ਐਮ ਦੇ ਜੀ, ਡੈਟਾਨੇਟਰ, ਬੈਟਰੀਆਂ, ਚਾਰਜਰ।
ਹੂੰ
ਤੇ ਇਸ ਤੋਂ ਇਲਾਵਾ ਇਹਦੇ ਵਿੱਚ ਦੋ ਵੱਡੇ ਪੈਕਟ ਸੀਗੇ ਜਿਹਦੇ ਕਰੀਬ ਸਾਢੇ ਚਾਰ ਕਿਲੋ ਬਣਦਾ ਆਰ ਡੀ ਐਕਸ ਐਕਸਪਲੋਸਿਵ।
ਹੂੰ
ਉਹ ਅਲੱਗ-ਅਲੱਗ ਪਾਰਟ ਜਿਹੜੇ ਅਸੀਂ ਕਬਜ਼ੇ ਦੇ ਵਿੱਚ ਲੈ ਲਏ ਆ ਜੀ ਤੇ ਸਾਡੀ ਕਾਰਵਾਈ ਚੱਲ ਰਹੀ ਹੈ।
ਹੂੰ
ਹਾਲੇ ਵੀ ਸਰਚ ਸਾਡੀ ਬੀਐਸਐਫ ਪੁਲਿਸ ਕਰ ਰਹੀ ਹੈ, ਸ਼ਾਇਦ ਹੋਰ ਵੀ ਕੋਈ ਰਿਕਵਰੀ ਹੋਈ, ਅਸੀਂ ਕਾਨੂੰਨ ਮੁਤਾਬਕ ਜੋ ਬਣਦਾ ਇਹਦੀ ਐਫ ਆਈ ਆਰ ਦਰਜ ਕਰ।
ਹੂੰ ਹੂੰ ਇਹ ਕਿਹੜਾ ਪਿੰਡ ਹੈਗਾ ਤੇ ਕੀ ਲੋਕੇਸ਼ਨ ਕੀ?
ਇਹ ਚੱਕ ਚੱਕ ਬਾਲਾ ਪਿੰਡ ਆ ਜੀ, ਚੱਕ ਬਾਲਾ ਬਾਰਡਰ ਦੇ ਨਜ਼ਦੀਕ ਹੈ।
ਹੂੰ ਹੂੰ ਕਿਸ ਤਰ੍ਹਾਂ ਪਤਾ ਲੱਗਿਆ?
ਇਹ ਤਾਂ ਸਰਚ ਚੱਲ ਰਹੀ, ਸਰਚ ਦੇ ਦੌਰਾਨ ਖੇਤਾਂ ਦੇ ਵਿੱਚ ਸਾਡੇ ਚੱਲਦੀ ਸਰਚ ਦੌਰਾਨ ਇਹ ਜਿਹੜੇ ਪੈਕਟ ਮਿਲੇ ਆ ਜੀ ਤੇ ਉਹ ਅਸੀਂ ਕਬ ਤੋੜੇ ਪੈਕਿੰਗ ਸੀਗੀ, ਪੀਲੇ ਕਲਰ ਦੇ ਵਿੱਚ ਪੈਕਿੰਗ ਸੀ ਤੇ ਉਹ ਜਦੋਂ ਖੋਲ੍ਹ ਕੇ ਦੇਖਿਆ ਤਾਂ ਇਹ ਕਾਫੀ ਵੱਡੀ ਮਾਤਰਾ 'ਚ ਐਕਸਪਲੋਸਿਵ, ਆਰ ਡੀ ਐਕਸ, ਵੈਪਨ ਤੇ ਗ੍ਰਨੇਡ, ਅਲੱਗ-ਅਲੱਗ ਅਸੈਸਰੀਆਂ ਜਿਹੜੀਆਂ ਜੁਆਇੰਟ ਕਰਨ ਵਾਲੀਆਂ ਉਹ ਮਿਲੀਆਂ ਸਾਨੂੰ ਜੀ।
ਹੂੰ ਪੈਕਟ ਮਤਲਬ ਤੋੜਿਆਂ ਵਿੱਚ ਸੀ ਬੰਦੇ? ਅੱਛਾ। ਹੂੰ ਹੂੰ
शाहपुर के पीछे ये खेत कट रहा था, वहाँ से दो पैकेट मिले थे। इसमें चार पिस्टल, मैगजीन, पांच ग्रेनेड हैं, दो आईडी का पूरा सामान है और अमनीशन राउंड वगैरह है।
ਹੂੰ ਹੂੰ
ये बहुत बड़ी बारूद की खेप मानी जा सकती है। इसका पूरा जो श्रेय है बीएसएफ की जो अच्छी ड्यूटी कर रहे हैं और हमारा बेहतर तालमेल पुलिस के साथ है। जैसे ही हमें पता लगता है वैसे ही हम जॉइंटली पूरे इलाके को देख के और ये कार्रवाई पकड़ने की कोशिश कर रहे हैं।
हम्म।
यही कार्रवाई लगातार जारी रहेगी और किसी भी इलाके में कोई भी सामान मिलता है उसको हम पकड़ लेंगे। किसी तरह से हम किसी गलत आदमी के हाथों में नहीं जाने देंगे।
सर जी, जो आर डी एक्स मिला है, अगर जो खुदा न खास्ता दुश्मनों के हाथ लग जाता तो क्या होता?
इससे बहुत बड़ा नुकसान हो सकता था कि पाँच किलो आईडी बहुत हज़ारों लोगों को मार सकता था।
अब क्या क्या मिला सर इसमें?
दो आईडी का सेट है, पाँच चार पिस्टल है, छः और दस मैगजीन है, पांच ग्रेनेड है और रिमोट है और अमनीशन वगैरह।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ
ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਵਿਚਾਲੇ ਤਲਖੀ ਭਰਿਆ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਭਾਰਤ ਦੇ ਵੱਲੋਂ ਕਈ ਪਾਬੰਦੀਆਂ ਲਗਾ ਕੇ ਪਾਕਿਸਤਾਨ ਨੂੰ ਕਰਾਰਾ ਜਵਾਬ ਵੀ ਦਿੱਤਾ ਗਿਆ। ਇਸ ਦੇ ਬਾਵਜੂਦ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਪਿਛਲੇ ਸਮੇਂ ਦੀ ਤਰ੍ਹਾਂ ਹੁਣ ਵੀ ਡਰੋਨਾਂ ਰਾਹੀਂ ਭਾਰਤ ਖੇਤਰ ਦੇ ਵਿੱਚ ਹੈਰੋਇਨ ਤੋਂ ਇਲਾਵਾ ਵੱਡਾ ਅਸਲਾ ਭੇਜਿਆ ਜਾ ਰਿਹਾ ਹੈ। ਤਾਜ਼ਾ ਮਾਮਲੇ ਅਨੁਸਾਰ ਜ਼ਿਲ੍ਹਾ ਅੰਮ੍ਰਿਤਸਰ ਦੀ ਸਰਹੱਦੀ ਤਹਿਸੀਲ ਅਜਨਾਲਾ ਤੋਂ ਸਾਹਮਣੇ ਆਇਆ, ਜਿੱਥੇ ਕਿ ਅਜਨਾਲਾ ਅਧੀਨ ਆਉਂਦੀ ਭਾਰਤੀ ਪਾਕਿਸਤਾਨ ਕੌਮਾਂਤਰੀ ਸਰਹੱਦ ਨੇੜੇ ਪਿੰਡ ਚੱਕ ਬਾਲਾ ਦੇ ਇੱਕ ਕਿਸਾਨ ਦੇ ਖੇਤਾਂ ਦੇ ਵਿੱਚੋਂ ਬੀਐਸਐਫ ਅਤੇ ਪੁਲਿਸ ਦੀ ਸਾਂਝੀ ਕਾਰਵਾਈ ਦੇ ਦੌਰਾਨ ਵੱਡੀ ਮਾਤਰਾ ਦੇ ਵਿੱਚ ਅਸਲਾ ਤੇ ਆਰਡੀਐਕਸ ਬਰਾਮਦ ਹੋਇਆ। ਪੱਤਰਕਾਰਾਂ ਦੇ ਨਾਲ ਜਾਣਕਾਰੀ ਸਾਂਝੀ ਕਰਦਿਆਂ ਥਾਣਾ ਅਜਨਾਲਾ ਦੇ ਐਸਐਚਓ ਇੰਸਪੈਕਟਰ ਮੁਖਤਿਆਰ ਸਿੰਘ ਤੇ ਬੀਐਸਐਫ ਅਧਿਕਾਰੀ ਸ਼ਾਮ ਬਾਬੂ ਸਾਗਰ ਨੇ ਇਸ ਬਾਬਤ ਜਾਣਕਾਰੀ ਸਾਂਝੀ ਕੀਤੀ ਹੈ।
ਇਹ ਦੇਖੋ, ਬਾਰਡਰ ਦੇ ਨਾਲ ਲੱਗਦਾ ਪਿੰਡ ਆ ਚੱਕਬਾਲਾ, ਉਹਦੀ ਖੇਤਾਂ 'ਚ ਜ਼ਮੀਨ 'ਚ ਕਿਸਾਨ ਦੇ ਖੇਤਾਂ 'ਚ ਖੜੇ ਆ ਤੇ ਸਾਡਾ ਹੁਣ ਇਹਨਾਂ ਦਿਨਾਂ 'ਚ ਜਿਵੇਂ ਕਣਕ ਦੀਆਂ ਵਾਢੀਆਂ, ਬੀਐਸਐਫ ਦੇ ਨਾਲ ਪਲੱਸ ਸਾਡਾ ਸਾਂਝਾ ਆਪਰੇਸ਼ਨ ਚੱਲਦਾ ਰਹਿੰਦਾ ਜੀ। ਤੇ ਅੱਜ ਵੀ ਅ, ਅਸੀਂ ਬੀਐਸਐਫ ਜਵਾਨ ਤੇ ਪਲੱਸ ਸਾਡੀ ਪੁਲਿਸ ਅਸੀਂ ਸਰਚ ਕਰ ਰਹੇ ਤੇ ਸਾਨੂੰ ਦੋ ਪੈਕਟ ਥਰੂ ਡਰੋਨ ਆਏ ਜਿਹੜੇ ਖੇਤਾਂ 'ਚੋਂ ਮਿਲੇ ਆ, ਜਿਨ੍ਹਾਂ ਨੂੰ ਅਲੱਗ-ਅਲੱਗ ਖੋਲ੍ਹ ਕੇ ਦੇਖਿਆ ਗਿਆ ਤਾਂ ਕਾਫੀ ਪੱਧਰ ਤੇ ਇਹਦੇ ਵਿੱਚੋਂ ਅ, ਬਰਾਮਦਗੀ ਹੋਈ ਹੈ, ਜਿਨ੍ਹਾਂ ਦੇ ਵਿੱਚ ਚਾਰ ਪਿਸਟਲ ਨੇ ਨੌਂ ਐਮ ਐਮ ਦੇ ਤੇ ਪੰਜ ਗ੍ਰਨੇਡ ਨੇ ਤੇ ਛੇ ਮੈਗਜ਼ੀਨ, ਦੋ ਰਿਮੋਟ ਤੇ ਰੌਂਦ ਨੇ, ਦੋ ਸੌ ਵੀਹ ਰੌਂਦ ਨੇ ਨੌਂ ਐਮ ਐਮ ਦੇ ਜੀ, ਡੈਟਾਨੇਟਰ, ਬੈਟਰੀਆਂ, ਚਾਰਜਰ ਤੇ ਇਸ ਤੋਂ ਇਲਾਵਾ ਇਹਦੇ ਵਿੱਚ ਦੋ ਵੱਡੇ ਪੈਕਟ ਸੀਗੇ ਅ, ਜਿਹਦੇ ਕਰੀਬ ਸਾਢੇ ਚਾਰ ਕਿਲੋ ਬਣਦਾ ਆਰ ਡੀ।